ਮੁੱਖ ਮੰਤਰੀ ਭਗਵੰਤ ਮਾਨ ਦੇ ਸ਼ਹਿਰ ਧੂਰੀ ਦੇ ਵਿੱਚ ਚਾਰੇ ਪਾਸੇ ਕਿਉਂ ਲੱਗੀ ਪੁਲਿਸ ਪੁਲਿਸ ਕੀ ਸੀਐਮਾਨ ਸਾਹਿਬ ਡਰ ਚੁੱਕੇ ਨੇ ਸੀਐਮ ਦੀ ਵਾਈਫ ਡਾਕਟਰ ਗੁਰਪ੍ਰੀਤ ਕੌਰ ਨੇ ਧੂਰੀ ਸ਼ਹਿਰ ਦੇ ਵਿੱਚ ਪਹੁੰਚਣਾ ਸੀ ਤੇ ਸਾਰੇ ਪਾਸੇ ਪੁਲਿਸ ਪੁਲਸ ਲਾਈ ਗਈ ਸਿਮਰ ਗੌਰ ਖੰਗੂਰਾ ਨੇ ਲਾਈਵ ਹੋ ਕੇ ਸੋਸ਼ਲ ਮੀਡੀਆ ਦੇ ਉੱਤੇ ਗੱਲਬਾਤ ਕੀਤੀ ਤੇ ਸਾਰੀ ਜਨਤਾ ਨੂੰ ਦੱਸਿਆ ਕਿ ਸੀਐਮਾਨ ਦੀ ਵਾਈਫ ਡਾਕਟਰ ਗੁਰਪ੍ਰੀਤ ਕੌਰ ਨੇ ਇੱਥੇ ਪਹੁੰਚਣਾ ਹੈ ਤਾਂ ਕਰਕੇ ਸਾਰੇ ਪਾਸੇ ਪੁਲਿਸ ਪੁਲਸ ਲਗਾਈ ਗਈ ਹੈ ਸੀਐਮਾਨ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਆਮ ਲੋਕਾਂ ਸਾਨੂੰ ਸਿਕਿਉਰਟੀ ਦੀ ਲੋੜ ਨੇ ਪਰ ਹੁਣ ਸਾਰੇ ਪਾਸੇ ਪੁਲਿਸ ਬਲਸ ਕਿਉਂ ਕਿ ਸੀਐਮ ਆਣ ਡਰ ਚੁੱਕੇ ਨੇ ਇਹ ਸਾਡਾ ਨਹੀਂ ਇਹ ਸਿਮਰ ਕੌਰ ਖੰਗੂਰਾ ਜੀ ਦਾ ਕਹਿਣਾ ਹੈ ਅੱਗੇ ਹੋਰ ਕੀ ਕਹਿੰਦੇ ਨੇ ਤੁਹਾਨੂੰ ਆਪ ਹੀ ਸੁਣਾ ਦਿੰਨੇ ਆ ਅੱਜ ਤੁਹਾਨੂੰ ਧੂਰੀ ਦਾ ਹਾਲ ਦਿਖਾ ਰਹੀ ਆ ਕਿ ਧੂਰੀ ਪੁਲਿਸ ਮੁਲਾਜ਼ਮਾਂ ਤੇ ਡਿਊਟੀ ਲੱਗੀ ਐ ਵੀਰ ਕਰਾਓ ਜੀ ਲਾਈਵ ਨੈਸ਼ਨਲ ਕ੍ਰਾਉਨ ਦੇ ਵੀਨਾ ਦੇ ਹੋਰ ਵੀਰੇ ਠੀਕ ਹੋ ਪੁਲਿਸ ਮੁਲਾਜ਼ਮਾਂ ਦਾ ਰੌਣਕ ਲੱਗੀ ਹੋਈ ਆ ਉਹ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਾਹਿਬ ਜਿੰਨੀ ਕਿ ਆ ਸੂਚਨਾ ਮਿਲੀ ਹੈ ਮੈਂ ਆਪਣੇ ਘਰ ਦੇ ਕੋਲ ਆ ਜਮਾ ਮੇਰੇ ਘਰ ਦੇ ਬਾਹਰ ਦਾ ਹਾਲਚਲ ਤੁਹਾਨੂੰ ਦਿਖਾ ਰਹੀ ਆ ਇੰਨੀ ਪੁਲਿਸ ਤਾਲ ਲੱਗੀ ਹੋਈ ਹੈ ਕਹਿੰਦੇ ਮੁੱਖ ਮੰਤਰੀ ਸਾਹਿਬ ਦੀ ਵਾਈਫ ਨੇ ਆਉਣਾ ਤੁਹਾਨੂੰ ਸਾਰਿਆਂ ਨੇ ਮੈਂ ਚੰਗੀ ਤਰ੍ਹਾਂ ਦਰਸ਼ਨ ਕਰਾਦਾ ਹੋਰ ਵੀਰੇ ਠੀਕ ਹੋ ਵਿਚਾਰੇ ਆਪਣੀ ਡਿਊਟੀ ਕਰ ਰਹੇ ਨੇ ਕਿਉਂਕਿ ਜਿਹੜੀ ਡਿਊਟੀ ਸਰਕਾਰ ਵੱਲੋਂ ਲੱਗਦੀ ਆ ਮੇਰੇ ਵੀਰਾਂ ਨੂੰ ਤਾਂ ਨਿਭਾਉਣੀ ਪੈਣੀ ਆ ਵੀਰੇ ਠੀਕ ਹੋ ਜੀ ਆਪਣੀ ਡਿਊਟੀ ਨਿਵਾ ਰਹੇ ਨੇ ਆ ਵੱਡੀਆਂ ਵੱਡੀਆਂ ਪੁਲਿਸ ਵਾਲੀਆਂ ਗੱਡੀਆਂ ਖੜੀਆਂ ਨੇ ਵਿੱਚ ਵੀ ਮੁਲਾਜ਼ਮ ਵੀਰੇ ਬੈਠੇ ਨੇ ਇੰਨੀ ਤਣਾਤ ਪੁਲਸ ਹੋਈ ਹੋਈ ਐ ਇਹ ਉਹੀ ਸਰਕਾਰ ਸੀ ਦਿਖਾਓ ਜੀ ਚੰਗੀ ਤਰ੍ਹਾਂ ਦਿਖਾਓ ਇਹ ਉਹੀ ਸਰਕਾਰ ਸੀ ਜਿਹੜੀ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰਨਾ ਪੁਲਸੀਆਂ ਪਹਿਣਾ ਆ ਗੱਡੀਆਂ ਇਹ ਸਿਰਫ ਤਾਂ ਆਈਆਂ ਹੋਈਆਂ ਨੇ ਆ ਸਾਡਾ ਘਰ ਐ ਇਹ ਸਾਰੀ ਪੁਲਸ ਤਾਂ ਲੱਗੀ ਹੋਈ ਐ ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਘਰ ਵਾਲੀ ਨੇ ਇੱਥੇ ਹੁਣ ਤੇ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਨੂੰ ਡਰ ਲੱਗਦਾ ਕਿ ਮੋਟਰਸਾਈਕਲ ਕੋਈ ਹੋਰ ਹੀ ਨਾ ਦੇ ਜਵੇ ਕਿਉਂ ਤਦ ਤਾ ਮੋਟਰਸਾਈਕਲ ਨਾਲ ਸਨਮਾਨ ਕਰ ਵਾਲਿਆਂ ਨੂੰ ਗਲਤ ਸਰੋਪੇ ਪਏ ਸੀ ਅੱਜ ਹੁਣ ਡਰ ਕਾ ਦਾ ਲੱਗਦਾ ਨਾਲੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀਗੇ ਕੀ ਵੀਆਈਪੀ ਕਲਚਰ ਖਤਮ ਕਰਨਾ ਹੈ ਪਰਵਾਰਵਾਦ ਖਤਮ ਕਰਨਾ ਹੈ ਆ ਮਾੜੇ ਜੀ ਇੱਧਰ ਵੀ ਨਿਗਾ ਇੱਧਰੋਂ ਹੀ ਮੋੜ ਲਾ ਇੱਧਰ ਸਾਰੀ ਪੁਲਿਸ ਮੁੱਖ ਮੰਤਰੀ ਸਾਹਿਬ ਦੀ ਘਰ ਆਲੀ ਦਾ ਸਵਾਗਤ ਕਰਨ ਨੂੰ ਖੜੀ ਐ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਨੂੰ ਡਰ ਲੱਗਣ ਲੱਗਿਆ ਕਿ ਮੋਟਰਸਾਈਕਲ ਨਾਲ ਹੁਣ ਕੋਈ ਹੋਰ ਹੀ ਨਾ ਸਨਮਾਨ ਕਰ ਜਾਈ ਤੇ ਵੀਆਈਪੀ ਕਲਚਰ ਖਤਮ ਹੋਊਗਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਨਾਲ ਪਰਿਵਾਰਵਾਦ ਖਤਮ ਹੋਊਗਾ ਆਮ ਆਦਮੀ ਦੀ ਸਰਕਾਰ ਬਣਨ ਨਾਲ ਤੇ ਕਹਿੰਦੇ ਸੀਗੇ ਕਿ ਇੰਨੀ ਰੋੜਾ ਸੇ ਚਲਾ ਹੁੰਦਾ ਹੈ ਮੈਨੂੰ ਲੱਗਾ ਰੋੜਿਆਂ ਤੋਂ ਡਰ ਲੱਗਣ ਲੱਗ ਗਿਆ ਮੁੱਖ ਮੰਤਰੀ ਸਾਹਿਬ ਨੂੰ ਆ ਸਾਰੇ ਮੇਰੇ ਮੁਲਾਜ਼ਮ ਵੀ ਡਿਊਟੀ ਦੇ ਪਾਬੰਦ ਨੇ ਜਿੱਥੋਂ ਇਹਨਾਂ ਨੂੰ ਡਿਊਟੀ ਦਾ ਆਰਡਰ ਹੁੰਦਾ ਇਹਨਾਂ ਨੂੰ ਖੜਨਾ ਪੈਂਦਾ ਮੈਂ ਨਹੀਂ ਕਹਿੰਦੀ ਕਿ ਪੁਲਸ ਵਾਲਿਆਂ ਦੀ ਵਿਚਾਰਿਆਂ ਦੀ ਇਹ ਤਾਂ ਆਪਣੀ ਅੰਦਰ ਵੀ ਇਹਦੇ ਅੰਦਰ ਵੀ ਬਹੁਤ ਪੁਲਸ ਖੜੀ ਹੈ ਤੇ ਇਹਦਾ ਕਾਰਨ ਜਦ ਪੁੱਛਿਆ ਗਿਆ ਸਪੈਸ਼ਲ ਮੈਂ ਕਾਰਨ ਪੁੱਛਿਆ ਤੇ ਕਾਰਨ ਪੁੱਛਿਆ ਗਿਆ ਕਿਉਂਕਿ ਡਰਦੇ ਨੇ ਵਿਚਾਰੇ ਸਹੀ ਗੱਲ ਤਾਂ ਦੱਸਦੇ ਨਹੀਂ ਲੇਡੀ ਪੁਲਸ ਵੀ ਬਕਾਇਦਾ ਤਨਾਤ ਕੀਤੀ ਗਈ ਹੈ ਲੀਡੀ ਪੁਲਸ ਵੀ ਤਣਾਤ ਹੈ ਕਿਵੇਂ ਮੈਡਮ ਠੀਕੋ ਤੇ ਆ ਸਾਰੇ ਮੁੱਖ ਮੰਤਰੀ ਸਾਹਿਬ ਦੀ ਵਾਈਫ ਨੂੰ ਸਵਾਗਤ ਕਰਨ ਲਈ ਖੜੇ ਜਾ ਰਹੇ ਨੇ ਮੇਰਾ ਤਾਂ ਉਹੀ ਸਵਾਲ ਹੈ ਉਹੀ ਧੂਰੀ ਹੈ ਉਹੀ ਸਿਮਰਤ ਖੰਡੂੜਾ ਹੈ ਤੇ ਮੈਨੂੰ ਲੱਗਦਾ ਕਿ ਅੱਜ ਡਰ ਲੱਗਣ ਲੱਗਿਆ ਦੁਬਾਰਾ ਉਹੀ ਕਹੂੰਗੀ ਆ ਸਾਰੀ ਗੱਡੀ 'ਚ ਪੁਲਸੀ ਪੁਲਸ ਬੈਠੀ ਹੈ ਦੱਸੋ ਪੁਲਸ ਨੂੰ ਕੋਈ ਹੋਰ ਕੰਮ ਨਹੀਂ ਵੀਆਈਪੀ ਕਲਚਰ ਮੁੱਕ ਗਿਆ ਕਿ ਵੀ ਆਈਪੀ ਕਲਚਰ ਵੱਧ ਗਿਆ ਆ ਸਾਰੀਆਂ ਗੱਡੀਆਂ ਤੇ ਮੇਰੇ ਸਾਰੇ ਵਿਚਾਰੇ ਮਲਾਜ਼ਮ ਵੀਰ ਇੱਥੇ ਖੜੇ ਨੇ ਮੈਡਮ ਦਾ ਸਵਾਗਤ ਕਰਨ ਨੂੰ ਤੇ ਅੱਜ ਉੱਧਰ ਵੀ ਸਾਰੀ ਪੁਲਿਸ ਉੱਧਰ ਵੀ ਖੜੀ ਹੈ ਉਹ ਉੱਥੇ ਗਲੀ ਦੇ ਅੰਦਰੋਂ ਵੀ ਕਾਫੀ ਪੁਲਿਸ ਆ ਰਹੀ ਹੈ ਤੇ ਅੱਜ ਮੁੱਖ ਮੰਤਰੀ ਸਾਹਿਬ ਜਵਾਬ ਦੇਉਂਗੇ ਕਿਉਂਕਿ ਤੁਸੀਂ ਹਰ ਛੋਟੀ ਛੋਟੀ ਗੱਲ ਤੇ ਜੇ ਤੁਹਾਡੇ ਤੇ ਕੋਈ ਟਿੱਪਣੀ ਹੁੰਦੀ ਹੈ ਤੁਸੀਂ ਲਾਈਵ ਬਹੁਤ ਛੇਤੀ ਹੋ ਜਾਂਦੇ ਹੋ ਇਹ ਟਿੱਪਣੀਆਂ ਤੁਸੀਂ ਬਕਾਇਦਾ ਸਾਡੇ ਪਰਿਵਾਰ ਤੇ ਕੀਤੀਆਂ ਸੀ ਅੱਜ ਉਹੀ ਟਿੱਪਣੀਆਂ ਦਾ ਜਵਾਬ ਮੈਂ ਤੁਹਾਡੇ ਤੋਂ ਲੈਣਾ ਚਾਹਨੀ ਆ ਕੀ ਕੀ ਗੱਲ ਅੱਜ ਪਰਿਵਾਰਵਾਦ ਮੁੱਕ ਗਿਆ ਅੱਜ ਵੀਆਈਪੀ ਕਲਚਰ ਮੁੱਕ ਗਿਆ ਕਿ ਜ਼ਿਆਦਾ ਹੋ ਗਿਆ ਜਿਹੜੇ ਗੱਲਾਂ ਤੇ ਸਰਕਾਰ ਬਣੀ ਸੀ ਅੱਜ ਇਹ ਗੱਲਾਂ ਤੇ ਕਿਉਂ ਨਹੀਂ ਹੈਗੀ ਮੁਰਗੀ ਖਾਨਾ ਖੋਲਣ ਨੂੰ ਤੁਸੀਂ ਵੀ ਕਹਿੰਦੇ ਹੁੰਦੇ ਸੀ ਸ਼ਾਇਦ ਕਿ ਐਨੀ ਪੁਲਸ ਲੈ ਕੇ ਚੱਲਦੇ ਨੇ ਜੇ ਪੁਲਸ ਘੱਟ ਹੈ ਕਹਿੰਦੇ ਮੁਰਗੀ ਖਾਨਾ ਖੋਲ ਲਓ ਮੈਨੂੰ ਲੱਗਦਾ ਅੱਜ ਮੁਰਗੀ ਖਾਣਾ ਖੋਲਣ ਵਾਲੇ ਮੁੱਖ ਮੰਤਰੀ ਸਾਹਿਬ ਡਰ ਗਏ ਤਾਂ ਹੀ ਇਹਨੇ ਮਲਾਜ਼ਮ ਖੜੇ ਕਰਤੇ ਥਾਣੇ ਖਾਲੀ ਹੋ ਗਏ ਹੋਰ ਕੋਈ ਕੰਮ ਨਹੀਂ ਰਿਹਾ ਵੀਆਈਪੀ ਕਲਚਰ ਸੰਭਨ ਨੂੰ ਇਹ ਪੁਲਿਸ ਲੱਗੀ ਹੋਈ ਹੈ ਤਾਂ ਮੈਂ ਆਪਣੇ ਪੁਲਿਸ ਮਲਾਜ਼ਮਾਂ ਨੂੰ ਸਲੂਟ ਕਰਦੀਆਂ ਕਿ ਮੇਰੇ ਵੀਰ ਜਿੱਥੇ ਇਹਨਾਂ ਨੂੰ ਡਿਊਟੀ ਮਿਲਦੀ ਹੈ ਬਕਾਇਦਾ ਠੰਡ ਵੀ ਦੇਖਦੇ ਗਰਮੀ ਨਹੀਂ ਦੇਖਦੇ ਆ ਕੇ ਤਨਾਤ ਹੋ ਜਾਂਦੇ ਨੇ ਇਹ ਪੁਲਿਸ ਦੇ ਉਹ ਮਲਾਜ਼ਮ ਨੇ ਜਿਹੜੇ ਡਿਊਟੀ ਦੇ ਪਾਬੰਦ ਨੇ ਪਰ ਇਹ ਡਿਊਟੀ ਕੁੱਝ ਮੁਲਾਜ਼ਮਾਂ ਕਰਕੇ ਲੱਗਿਆ ਹੋਇਆ ਕਿਉਂਕਿ ਵੀਆਈਪੀ ਕਲਚਰ ਸੀਐਮ ਸਾਹਿਬ ਨੇ ਖਤਮ ਕਰਨਾ ਸੀ ਚਲੋ ਠੀਕ ਹੈ ਹੁਣ ਮੈਂ ਘਰੇ ਜਾਨੀ ਆ ਆਪਣਾ ਮੇਰਾ ਤਾਂ ਜੀ ਕੀਤਾ ਕਿ ਘਰ ਦੇ ਬਾਹਰ ਜੋ ਹੋ ਰਿਹਾ ਇਹ ਸਾਰੇ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਵੀਆਈਪੀ ਕਲਚਰ ਮੁੱਕ ਗਿਆ ਮੁਬਾਰਕਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਵੀਆਈਪੀ ਕਲਚਰ ਮੁੱਕ ਗਿਆ ਤੇ ਆ ਮੁਰਗੀ ਖਾਨੇ ਖੁੱਲ ਗਏ ਬਸ ਇਹੀ ਕਹਿੰਦੀ ਹਣੀ ਆ ਸੀਆਰਪੀ ਦੇ ਨੌਜਵਾਨ ਵੀ ਬਿਚਾਰੇ ਇੱਥੇ ਹੈਗੇ ਨੇ ਆਪਣੀਆਂ ਡਿਊਟੀਆਂ ਕਰ ਰਹੇ ਨੇ ਪੁਲਸ ਘਟ ਗਈ ਤਾਂ ਸੀਆਰਪੀ ਬੁਲਾ ਲਈ ਕਿਉਂਕਿ ਦਲਾ ਤੋਂ ਦਲਾ ਹੁੰਦਾ ਹੈ ਪਤਾ ਨਹੀਂ ਕਿਹੋਂ ਸੇ ਚਲਾ ਹੁੰਦਾ ਹੈ ਸ਼ਾਇਦ ਇਹ ਹੀ ਡਾਰ ਆ ਗਿਆ ਇੰਨਾ ਕ ਕਹਿੰਦੀ ਹੋਈ ਆ ਬਿਚਾਰੇ ਮੇਰੇ ਮੁਲਾਜ਼ਮ ਵੀਰ ਖੜੇ ਨੇ ਜਗ੍ਹਾ ਜਗ੍ਹਾ ਤੇ ਇੰਨਾ ਕ ਕਹਿੰਦੀ ਹੋਈ ਤੁਹਾਨੂੰ ਸਾਰਿਆਂ ਨੂੰ ਅੱਜ ਧੂਰੀ ਲਾਈਵ ਦਿਖਾਤਾ ਛੋਣੀ ਬਣ ਗਈ ਸਾਡੀ ਧੂਰੀ ਕਿਉਂਕਿ ਮੁੱਖ ਮੰਤਰੀ ਦਾ ਹਲਕਾ ਧੂਰੀ